ਕਿਹਾ ਜਾਂਦਾ ਹੈ ਨੇ ਕਿ ਕੰਮ ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੋਣਾ ਚਾਹੀਦਾ, ਬਸ ਬੰਦਾ ਮਿਹਨਤੀ ਹੋਣਾ ਚਾਹੀਦਾ। ਅਜਿਹੇ ਗੁਰਸਿੱਖ ਵੀਰ ਜੋ ਕਿ ਬੱਸਾਂ ਦੇ ਵਿੱਚ ਸਮਾਨ ਵੇਚਦੇ ਨੇ। ਸਵੇਰੇ ਕਿੰਨੇ ਵਜੇ ਤੋਂ ਆਉਂਦੇ ਹੋ ਤੇ ਕਿੰਨੇ ਵਜੇ ਤੱਕ ਕਰਦੇ ਹੋ ਇਹ ਕੰਮ?
ਸਾਰੀ ਦਿਹਾੜੀ ਜੀ ਸਵੇਰੇ ਨੌ ਦਸ ਵਜੇ ਆ ਜਾਈਦਾ, ਕਦੇ ਪੰਜ ਛੇ ਸੱਤ ਵਜੇ ਤੱਕ ਵੀ ਕਰ ਲਈਦਾ।
ਓਕੇ। ਰਿਸ਼ਤੇਦਾਰ ਤਾਨੇ ਮਿਹਣੇ ਨਹੀਂ ਮਾਰਦੇ ਵੀ ਆ ਤੂੰ ਕੀ ਸੜਕਾਂ ਤੇ ਘੁੰਮਦਾ ਰਹਿੰਦਾ ਹੈ, ਬੱਸਾਂ ਦੇ ਵਿੱਚ ਸਮਾਨ ਵੇਚਦਾ? ਦੇਖ ਸਕਦਾ ਤੁਹਾਡੀ ਅੱਖਾਂ 'ਚ ਹੰਝੂ ਜਿਹੇ ਆ ਗਏ ਨੇ ਥੋੜ੍ਹੇ ਜਿਹੇ, ਸਾਈਡ ਜਿਹੇ ਹੋ ਗਏ ਤੁਸੀਂ।
ਹਾਂ, ਆਪਾਂ ਆਪਾਂ ਕਿਹੜਾ ਕੋਈ ਕੋਈ ਗਲਤ ਕੰਮ ਕਰਨੇ ਆ ਜਾਂ ਕੋਈ ਅੱਜ ਕੱਲ੍ਹ ਚੋਰੀ ਕਰੀ ਦੀ ਹੈ। ਆਪਾਂ ਲੁੱਟਾਂ ਖੋਹਾਂ ਨੇ, ਅੱਜ ਕੱਲ੍ਹ ਤੁਹਾਨੂੰ ਪਤਾ ਕਈ ਲੋਕੀ ਲੁੱਟਾਂ ਖੋਹਾਂ ਕਰਦੇ ਨੇ, ਜੇਬ ਕੱਟਦੇ ਨੇ। ਆਪਾਂ ਮਿਹਨਤ ਕਰੀ ਦੀ ਹੈ, ਦੋ ਨੰਬਰ ਦਾ ਕੰਮ ਨਹੀਂ ਕਰਦੇ। ਭਾਵੇਂ ਰੁੱਖੀ ਮਿੱਸੀ ਖਾਈ ਦੀ ਹੈ। ਕਹਿੰਦੇ ਸਿਆਣੇ ਕਹਿੰਦੇ ਰੁੱਖੀ ਮਿੱਸੀ ਖਾਏਂਗਾ ਠੰਡਾ ਪਾਣੀ ਪੀ, ਨਾ ਵੇਖ ਪਰਾਈ ਚੋਪੜੀ ਨਾ ਤਰਸਾਈ ਜੀ। ਆਪਾਂ ਲੋਕੀ ਅਮੀਰਾਂ ਵੱਲ ਵੇਖ ਕੇ ਆਪਾਂ ਨਹੀਂ ਸੜੀਦਾ। ਜੇ ਮਾਲ ਵਿਕ ਜੇ ਤੇ ਦਿਹਾੜੀ ਬਣ ਜਾਂਦੀ ਹੈ, ਨਾ ਵਿਕੇ ਤਾਂ ਨਹੀਂ ਦਿਹਾੜੀ ਬਣਦੀ। ਤੇ ਕਦੇ ਘੱਟ ਮਾਲ ਵਿਕ ਜਾਂਦਾ, ਕਦੇ ਜ਼ਿਆਦਾ ਵਿਕ ਜਾਂਦਾ।
ਬੱਚਿਆਂ ਲਈ ਕੀ ਸੁਪਨੇ ਵੇਖੇ ਆ?
ਸਰਕਾਰੀ ਸਕੂਲ 'ਚ ਪੜ੍ਹਦੇ ਨੇ। ਆਪਾਂ ਇਹ ਨਹੀਂ ਕਿ ਵੱਡੇ ਵੱਡੇ ਸਕੂਲਾਂ 'ਚ ਪਾਈਦਾ, ਪ੍ਰਾਈਵੇਟ ਸਕੂਲਾਂ 'ਚ। ਜਿੰਨੇ ਕੁਛ ਕਹਿੰਦੇ ਨੇ ਆਮਦਨੀ ਅਠਾਨੀ ਖਰਚਾ ਰੁਪਈਆ। ਸਾਡੇ ਜਿੰਨੇ ਕੋਈ ਆਮਦਨੀ ਹੈਗੀ ਅਸੀਂ ਉਹਨਾਂ ਕੋਈ ਖਰਚਾ ਕਰਨੇ, ਜਿੰਨੇ ਕੋਈ ਚਾਦਰ ਹੈ ਉਹਨਾਂ ਕੋਈ ਪੈਰ ਪਸਾਰੀ ਦਾ।
ਸਵੇਰੇ ਅਸੀਂ ਬੈਗ ਭਰ ਕੇ ਲਿਆਏ ਹੋਵੇ ਤੇ ਸ਼ਾਮ ਤੱਕ ਬੈਗ ਭਰਿਆ ਹੀ ਹੋਵੇ, ਖਾਲੀ ਨਾ ਹੋਇਆ ਹੋਵੇ ਜਾਂ ਵਿਕਿਆ ਨਾ ਹੋਵੇ।
ਹਾਂਜੀ, ਕਦੇ ਮਾਲ ਕਦੇ ਵੀ ਦਿਹਾੜੀ ਨਹੀਂ, ਕਿਸ ਟਾਈਮ ਨਹੀਂ ਬਣਦੀ ਦਿਹਾੜੀ ਜੀ, ਕਦੇ ਬਣ ਜਾਂਦੀ ਹੈ। ਆਪਣੇ ਨਾਲ ਸਾਡਾ ਕੰਮ ਹੀ ਮਿਹਨਤ ਕਰਨਾ, ਮਾਲ ਵਿਕੇ ਨਾ ਵਿਕੇ।
ਕਿੰਨਾ ਕੁ ਪੜ੍ਹੇ ਹੋ ਤੇ ਉਸ ਤੋਂ ਬਾਅਦ ਨਹੀਂ ਪੜ੍ਹਾਈ ਕੀਤੀ?
ਦਸ ਪੜ੍ਹਿਆ। ਘਰ ਦੀ ਗਰੀਬੀ ਕਰਕੇ ਜੀ, ਮਜਬੂਰੀਆਂ ਹਾਲਾਤ ਕਰਕੇ। ਸਿਆਣੇ ਨੇ ਸਾਨੂੰ ਪਿਓ ਦਾਦੇ ਨੇ ਸਮਝਾਇਆ ਜੀ, ਨਾ ਥੱਕੋ, ਮਿਹਨਤ ਦੀ ਕਮਾਈ ਕਰੋ, ਰੁੱਖੀ ਮਿੱਸੀ ਖਾ ਲਓ, ਚਾਹ ਨਾਲ ਰੋਟੀ ਖਾ ਲਓ, ਲੂਣ ਨਾਲ ਰੋਟੀ ਖਾ ਲਓ, ਪਰ ਮਿਹਨਤ ਕਰੋ,
ਪੰਜਾਬੀ ਭਰਾਵਾਂ ਨੂੰ ਜਿਹੜੇ ਮਤਲਬ ਹਲੇ ਵੀ ਘਰੇ ਬਹਿੰਦੇ ਨੇ ਸ਼ਰਮਿੰਦਗੀ ਨਾਲ ਵੀ ਕੰਮ ਨਹੀਂ ਕਰਨਾ ਚਾਹੀਦਾ।
ਮਿਹਨਤ ਕਰੋ, ਨਸ਼ੇ ਨਾ ਕਰੋ। ਕਿਉਂਕਿ ਪੰਜਾਬ ਅੱਜ ਕੱਲ੍ਹ ਦੇ ਮੁੰਡੇ ਪੜ੍ਹ ਲਿਖ ਕੇ ਨਸ਼ੇ ਕਰਦੇ ਨੇ। ਸਗੋਂ ਤੁਸੀਂ ਪੜ੍ਹ ਲਿਖ ਕੇ ਤੁਸੀਂ ਭਾਵੇਂ ਜੇ ਵਾਹਿਗੁਰੂ ਕਰੇ ਸਗੋਂ ਨੌਕਰੀਆਂ ਕਰੋ ਸਰਕਾਰੀ।
ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ, ਮੇਰਾ ਨਾਮ ਸਨਮਦੀਪ ਸਿੰਘ। ਸੋ ਦੋਸਤੋ, ਕਿਹਾ ਜਾਂਦਾ ਹੈ ਨੇ ਕਿ ਕੰਮ ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੋਣਾ ਚਾਹੀਦਾ, ਬਸ ਬੰਦਾ ਮਿਹਨਤੀ ਹੋਣਾ ਚਾਹੀਦਾ। ਸੋ ਅੱਜ ਅਜਿਹੀ ਸੋਚ ਨਾਲ ਤੁਹਾਨੂੰ ਅਸੀਂ ਮਿਲਾਨ ਜਾ ਰਹੇ ਹਾਂ ਇੱਕ ਅਜਿਹੇ ਗੁਰਸਿੱਖ ਵੀਰ ਨਾਲ ਜੋ ਕਿ ਬੱਸਾਂ ਦੇ ਵਿੱਚ ਸਮਾਨ ਵੇਚਦੇ ਨੇ। ਸੋ ਆਓ ਅਸੀਂ ਗੱਲਬਾਤ ਕਰਦੇ ਹਾਂ ਵੀਰ ਨਾਲ ਕਿ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਨੇ ਤੇ ਕਿਵੇਂ ਸ਼ੁਰੂ ਕੀਤਾ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਜੀ?
ਸਤਿ ਸ੍ਰੀ ਅਕਾਲ।
ਬਾਈ ਜੀ, ਕੀ ਨਾਮ ਆਪਣਾ?
ਤੇਜਿੰਦਰ ਸਿੰਘ।
ਤਜਿੰਦਰ ਸਿੰਘ। ਤੇ ਬਾਈ ਜੀ, ਕਿੰਨਾ ਕੁ ਸਮਾਂ ਹੋ ਗਿਆ ਆਪਾਂ ਨੂੰ ਇਹ ਕੰਮ ਕਰਦੇ ਨੂੰ?
ਮੈਨੂੰ ਦਸ ਪੰਦਰਾਂ ਸਾਲ ਹੋ ਗਏ ਨੇ।
ਦਸ ਪੰਦਰਾਂ ਸਾਲ ਹੋ ਗਏ। ਤੇ ਹੋਰ ਵੀ ਕੋਈ ਕੰਮ ਸੋਚਿਆ ਨਹੀਂ ਕਰਨ ਦਾ ਜਾਂ ਸ਼ੁਰੂ ਤੋਂ ਹੀ ਆਹ ਕੰਮ ਕਰ ਰਹੇ ਹੋ?
ਨਹੀਂ, ਇਹੀ ਕੰਮ ਕਰਨਾ।
ਇਹੀ ਕੰਮ ਕਰ ਰਹੇ ਹੋ। ਤੇ ਕਿੰਨਾ ਕੁ ਮਤਲਬ ਕਿੰਨਾ ਕੁ ਟਾਈਮ ਲੱਗਦਾ ਹੈ, ਸਵੇਰੇ ਕਿੰਨੇ ਵਜੇ ਤੋਂ ਆਉਂਦੇ ਹੋ ਤੇ ਕਿੰਨੇ ਵਜੇ ਤੱਕ ਕਰਦੇ ਹੋ ਇਹ ਕੰਮ?
ਸਾਰੀ ਦਿਹਾੜੀ ਜੀ ਸਵੇਰੇ ਨੌ ਦਸ ਵਜੇ ਆ ਜਾਈਦਾ, ਕਦੇ ਪੰਜ ਛੇ ਸੱਤ ਵਜੇ ਤੱਕ ਵੀ ਕਰ ਲਈਦਾ।
ਓਕੇ। ਪੰਜ ਛੇ ਸੱਤ ਵਜੇ ਤੱਕ ਵੀ ਗਏ ਲੱਗਦਾ। ਕਿਤੇ ਕਿੰਨੀ ਕਮਾਈ ਹੋ ਜਾਂਦੀ ਹੈ? ਕਦੀ ਇੱਦਾਂ ਨਹੀਂ ਹੋਇਆ ਖਾਲੀ ਹੱਥ ਜਾਣਾ ਪਵੇ?
ਹਾਂਜੀ ਭਾਜੀ, ਜੇ ਮਾਲ ਵਿਕ ਜੇ ਤੇ ਦਿਹਾੜੀ ਬਣ ਜਾਂਦੀ ਹੈ, ਨਾ ਵਿਕੇ ਤਾਂ ਨਹੀਂ ਦਿਹਾੜੀ ਬਣਦੀ। ਤੇ ਕਦੇ ਘੱਟ ਮਾਲ ਵਿਕ ਜਾਂਦਾ, ਕਦੇ ਜ਼ਿਆਦਾ ਵਿਕ ਜਾਂਦਾ।
ਕਿ ਦਿਹਾੜੀ ਬਣ ਜਾਂਦੀ, ਕਦੇ ਨਹੀਂ ਬਣਦੀ।
ਤੇ ਬਾਈ ਜੀ ਕਿੰਨਾ ਕੁ ਪੜ੍ਹੇ ਹੋ?
ਮੈਂ ਦਸ ਪੜ੍ਹਿਆ।
ਤੇ ਉਸ ਤੋਂ ਬਾਅਦ ਨਹੀਂ ਪੜ੍ਹਾਈ ਕੀਤੀ?
ਉਹ ਘਰ ਦੀ ਗਰੀਬੀ ਕਰਕੇ, ਮਜਬੂਰੀਆਂ ਹਾਲਾਤ ਕਰਕੇ, ਗਰੀਬੀ ਕਰਕੇ ਫਿਰ ਅੱਗੋਂ ਪੜ੍ਹੇ ਨਹੀਂ, ਫਿਰ ਫਿਰ ਇਹੀ ਕੰਮ ਕਰਨ ਲੱਗ ਗਏ ਅਸੀਂ ਮਾਲ ਵੇਚਣ।
ਤੇ ਤੇ ਜਿਵੇਂ ਰਿਸ਼ਤੇਦਾਰ ਤਾਨੇ ਮਿਹਣੇ ਨਹੀਂ ਮਾਰਦੇ ਵੀ ਆ ਤੂੰ ਕੀ ਸੜਕਾਂ 'ਤੇ ਘੁੰਮਦਾ ਰਹਿੰਦਾ ਜਾਂ ਬੱਸਾਂ ਦੇ ਵਿੱਚ ਸਮਾਨ ਵੇਚਦਾ?
ਨਹੀਂ ਨਹੀਂ ਭਾਜੀ, ਮਿਹਨਤ ਕਰੀ ਦੀ ਆਪਾਂ ਆਪਾਂ ਕਿਹੜਾ ਕੋਈ ਕੋਈ ਗਲਤ ਕੰਮ ਕਰਨੇ ਆ ਜਾਂ ਕੋਈ ਅੱਜ ਕੱਲ੍ਹ ਚੋਰੀ ਕਰੀ ਦੀ ਹੈ। ਆਪਾਂ ਲੁੱਟਾਂ ਖੋਹਾਂ ਨੇ ਅੱਜ ਕੱਲ੍ਹ, ਤੁਹਾਨੂੰ ਪਤਾ ਕਈ ਲੋਕੀ ਲੁੱਟਾਂ ਖੋਹਾਂ ਕਰਦੇ ਨੇ, ਜੇਬ ਕੱਟਦੇ ਨੇ। ਆਪਾਂ ਮਿਹਨਤ ਕਰੀ ਦੀ ਹੈ, ਦੋ ਨੰਬਰ ਦਾ ਕੰਮ ਨਹੀਂ ਕਰਦੇ। ਭਾਵੇਂ ਰੁੱਖੀ ਮਿੱਸੀ ਖਾਈ ਦੀ ਹੈ। ਰੁੱਖ ਕਹਿੰਦੇ, ਸਿਆਣੇ ਕਹਿੰਦੇ ਰੁੱਖੀ ਮਿੱਸੀ ਖਾਏਂਗਾ ਠੰਡਾ ਪਾਣੀ ਪੀ, ਨਾ ਵੇਖ ਪਰਾਈ ਚੋਪੜੀ ਨਾ ਤਰਸਾਈ ਜੀ।
ਹਾਂਜੀ ਹਾਂਜੀ,
ਆਪਾਂ ਲੋਕੀ ਅਮੀਰਾਂ ਵੱਲ ਵੇਖ ਕੇ ਆਪਾਂ ਨਹੀਂ ਸੜੀਦਾ, ਕਿਉਂਕਿ ਸਾਨੂੰ ਵਾਹਿਗੁਰੂ ਜਿੱਥੇ ਰੱਖੇ ਵਾਹਿਗੁਰੂ ਉੱਥੇ ਰਹਿਣਾ ਪੈਂਦਾ। ਕਿਉਂ ਜੀ?
ਸਹੀ ਗੱਲ।
ਭਾਵੇਂ ਥੋੜ੍ਹਾ ਕਮਾ ਲਈਦਾ, ਘਰ ਦੇ ਮਿਹਨਤ ਦੀ ਕਮਾਈ ਦੀ ਆ। ਨਹੀਂ ਅਸੀਂ ਦੋ ਨੰਬਰ ਦੀ ਕਮਾਈ ਨਾਲ ਅਸੀਂ ਆਪਾਂ ਦੂਜਿਆਂ ਦੀ ਕੋਠੀਆਂ ਕਾਰਾਂ ਵੇਖ ਕੇ, ਬੰਗਲੇ ਵੇਖ ਕੇ ਆਪਾਂ ਸੜੀਦਾ ਨਹੀਂ ਹੈਗਾ। ਭਾਵੇਂ ਘਰ 'ਚ ਰੁੱਖੀ ਮਿੱਸੀ ਖਾਈਦਾ, ਪਿਆਰ ਨਾਲ ਗੁਰ ਗੁਰਦੁਆਰੇ ਜਾਈਦਾ, ਗੁਰਬਾਣੀ ਪੜ੍ਹੀ ਦੀ ਹੈ, ਨਿਤਨੇਮ ਕਰੀਦਾ, ਅੰਮ੍ਰਿਤ ਛਕਿਆ ਔਰ ਮਿਹਨਤ ਕਰੀਦੀ ਹੈ।
ਤੇ ਜਦੋਂ ਬਾਈ ਜੀ ਸਟਾਰਟਿੰਗ ਕੀਤੀ ਸੀ ਉਦੋਂ ਮਨ 'ਚ ਨਹੀਂ ਆਇਆ ਸੀ ਵੀ ਸ਼ਰਮਿੰਦਗੀ ਨਹੀਂ ਫੀਲ ਹੋਈ ਸੀ ਵੀ ਜਿਵੇਂ ਕੰਮ ਸਟਾਰਟ ਕਰ ਰਹੇ ਹੋ?
ਨਹੀਂ ਨਹੀਂ ਆਪਾਂ ਭਾਜੀ ਮਿਹਨਤ, ਸਿਆਣੇ ਕਹਿੰਦੇ ਨੇ ਅੱਕੇ ਨਾ ਝੱਕੇ ਨਾ ਥੱਕੇ ਨਾ। ਅੱਜ ਕੱਲ੍ਹ ਦੇ ਮੁੰਡੇ ਨਸ਼ੇ ਕਰਦੇ ਨੇ, ਪੜ੍ਹ ਲਿਖ ਕੇ ਵੀ ਬੇਰੁਜ਼ਗਾਰ ਘੁੰਮਦੇ ਨੇ, ਅੱਕ ਕੋਈ ਅੱਕਦੇ ਨੇ, ਝੱਕ ਜਾਂਦੇ ਨੇ, ਥੱਕ ਜਾਂਦੇ ਨੇ। ਆਪਾਂ ਸਿਆਣੇ ਨੇ, ਸਾਨੂੰ ਪਿਓ ਦਾਦੇ ਨੇ ਸਮਝਾਇਆ ਹੀ ਨਾ ਥੱਕੋ, ਮਿਹਨਤ ਦੀ ਕਮਾਈ ਕਰੋ, ਰੁੱਖੀ ਮਿੱਸੀ ਖਾ ਲਓ, ਚਾਹ ਨਾਲ ਰੋਟੀ ਖਾ ਲਓ, ਲੂਣ ਨਾਲ ਰੋਟੀ ਖਾ ਲਓ, ਪਰ ਮਿਹਨਤ ਕਰੋ।
ਤੇ ਘਰ ਦੇ ਵਿੱਚ ਕੌਣ ਕੌਣ ਆ ਬਾਈ ਆਪਾਂ?
ਘਰ ਦੇ ਮਾਤਾ ਪਿਤਾ ਨੇ, ਫੈਮਿਲੀ, ਮੈਂ ਮੈਰਿਜ ਹੋਈ ਹੈ ਮੇਰੀ, ਬੱਚੇ ਨੇ ਦੋ।
ਓਕੇ, ਬੱਚੇ ਦੋ ਬੱਚੇ ਨੇ।
ਹਾਂ,
ਤੇ ਬੱਚੇ ਨਹੀਂ ਬੱਚੇ ਨਹੀਂ ਕਦੀ ਕਹਿੰਦੇ ਵੀ ਪਾਪਾ ਜੀ ਤੁਸੀਂ ਕੀ ਕੰਮ ਕਰੀ ਜਾਂਦੇ ਹੋ?
ਬੱਚੇ ਕਹਿੰਦੇ ਨੇ ਸਗੋਂ ਪਾਪਾ ਜੀ ਤੁਸੀਂ ਦੂਜਾ ਹੋ ਗਲਤ ਕੰਮ ਨਾ ਕਰੋ, ਮਿਹਨਤ ਕਰੋ, ਕੋਈ ਗੱਲ ਨਹੀਂ, ਤੁਸੀਂ ਵਾਹਿਗੁਰੂ ਮਿਹਨਤ ਕਰੋ ਤੁਸੀਂ, ਭਾਵੇਂ ਅੱਜ ਨਹੀਂ ਤੇ ਕੱਲ੍ਹ ਵਾਹਿਗੁਰੂ ਸੁਣ ਹੀ ਲੈਣਗੇ।
ਸਹੀ ਗੱਲ।
ਅੱਜ ਕੱਲ੍ਹ ਜ਼ਿਆਦਾ ਜ਼ਿਆਦਾ ਵੀ ਕਮਾ ਲਾਂਗੇ, ਥੋੜ੍ਹਾ ਕਮਾਉਂਦੇ ਪਏ ਹਾਂ।
ਤੇ ਕਦੀ ਐਦਾਂ ਹੋਇਆ ਵੀ ਸਵੇਰੇ ਅਸੀਂ ਬੈਗ ਭਰ ਕੇ ਲਿਆਏ ਹੋਵੇ ਤੇ ਸ਼ਾਮ ਤੱਕ ਬੈਗ ਭਰਿਆ ਹੀ ਹੋਵੇ, ਖਾਲੀ ਨਾ ਹੋਇਆ ਹੋਵੇ ਜਾਂ ਵਿਕਿਆ ਨਾ ਹੋਵੇ?
ਹਾਂਜੀ, ਕਦੇ ਮਾਲਕ ਵੀ ਦਿਹਾੜੀ ਨਹੀਂ ਕਿਸ ਟਾਈਮ ਨਹੀਂ ਬਣਦੀ ਦਿਹਾੜੀ ਜੀ, ਕਦੇ ਬਣ ਜਾਂਦੀ ਹੈ। ਆਪਣੇ ਨਾਲ ਸਾਡਾ ਕੰਮ ਹੀ ਮਿਹਨਤ ਕਰਨਾ, ਕੰਮ ਮਿਲ ਕੰਮ ਮਾਲ ਵਿਕੇ ਨਾ ਵਿਕੇ।
ਤੇ ਮਨ ਤਾਂ ਉਦਾਸ ਹੁੰਦਾ ਹੋਊਗਾ ਵੀ ਅੱਜ ਮੈਂ ਘਰੇ ਖਾਲੀ ਹੱਥ ਚੱਲਾਂ ਵਾਂ।
ਹਾਂਜੀ ਹਾਂਜੀ, ਕਦੇ ਕੰਮ ਵੀ ਨਹੀਂ ਚੱਲਦਾ ਜੀ, ਕਦੇ ਚੱਲਦਾ ਕਦੇ ਨਹੀਂ ਚੱਲਦਾ, ਤੇ ਕਦੇ ਦਿਹਾੜੀ ਬਣਦੀ ਹੈ ਕਦੇ ਨਹੀਂ ਬਣਦੀ।
ਤੇ ਬੱਚਿਆਂ ਲਈ ਕੀ ਸੁਪਨੇ ਵੇਖੇ ਆ? ਬੱਚਿਆਂ ਲਈ ਕੀ ਸੁ ਬੱਚਿਆਂ ਲਈ ਕੀ ਸੁਪਨੇ ਵੇਖੇ ਆ?
ਬੱਚਿਆਂ ਨੂੰ ਸਗੋਂ ਪੜ੍ਹਾਈ ਦਾ ਜੀ ਅਸੀਂ ਉਹ ਅਸੀਂ ਸਾਡੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ ਨੇ। ਆਪਾਂ ਇਹ ਨਹੀਂ ਕਿ ਵੱਡੇ ਵੱਡੇ ਸਕੂਲਾਂ 'ਚ ਪਾਈਦਾ, ਪ੍ਰਾਈਵੇਟ ਸਕੂਲਾਂ 'ਚ। ਜਿੰਨੇ ਕੁਛ ਕਹਿੰਦੇ ਨੇ ਆਮਦਨੀ ਅਠਾਨੀ ਖਰਚਾ ਰੁਪਈਆ, ਸਾਡੇ ਜਿੰਨੇ ਕੋਈ ਆਮਦਨੀ ਹੈਗੀ ਅਸੀਂ ਉਹਨਾਂ ਕੋਈ ਖਰਚਾ ਕਰਨੇ, ਜਿੰਨੇ ਕੋਈ ਚਾਦਰ ਹੈ ਉਹਨਾਂ ਕੋਈ ਪੈਰ ਪਸਾਰੀ ਦਾ।
ਤੇ ਲੋਕਾਂ ਵੱਲੋਂ ਕਿਹੋ ਜਿਹਾ ਰਿਸਪੋ ਰਿਸਪੋਂਸ ਮਿਲਦਾ ਜਦੋਂ ਤੁਸੀਂ ਇਹ ਸਮਾਨ ਵੇਚ ਵੇਚਣ ਜਾਂਦੇ ਹੋ?
ਨਹੀਂ ਸਗੋਂ ਲੋਕੀ ਖੁਸ਼ ਹੁੰਦੇ ਨੇ ਕਿ ਬੰਦਾ ਸਰਦਾਰ ਬੰਦਾ ਮਿਹਨਤ ਕਰਦਾ ਪਿਆ।
ਕਿ ਮੰਗ ਕੇ ਨਹੀਂ ਖਾਂਦਾ। ਅੱਜ ਕੱਲ੍ਹ ਲੋਕੀ ਮੰਗਦੇ ਨੇ। ਅੱਜ ਕੱਲ੍ਹ ਜਿਹੜੇ ਪਖੰਡੀ ਬਾਬੇ ਨੇ, ਜਿਹੜੇ ਅੱਜ ਕੱਲ੍ਹ ਭੇਸ ਧਾਰ ਕੇ ਜਿਹੜੇ ਮੰਗਦੇ ਨੇ ਭਿਖਾਰੀ, ਉਹਨਾਂ ਨੂੰ ਮੈਂ ਮੈਂ ਵੀ ਕਹਿੰਦਾ ਤੁਸੀਂ ਮਿਹਨਤ ਕਰੋ, ਥੋੜ੍ਹਾ ਕਮਾ ਲਓ, ਪਰ ਮੰਗੋ ਨਾ, ਤਾਂ ਮਿਹਨਤ ਕਰੋ ਭਾਵੇਂ ਕੋਈ ਵੀ ਕੰਮ। ਗੁਰਦਾਸ ਮਾਨ ਜੀ ਨੇ ਗਾਣਾ ਗਾਇਆ ਸੀ, ਕੰਮ ਛੋਟਾ ਵੱਡਾ ਨਹੀਂ, ਬੰਦੇ ਸੋਚ ਆ ਵੱਡੀ ਛੋਟੀ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਜਿਹੜੇ ਵੱਡੇ ਜਿਹੜੇ ਵੱਡੇ ਬੰਦੇ ਵਪਾਰੀ ਨੇ, ਉਹ ਕਿਹੜਾ ਸੋਨੇ ਸੋਨੇ ਥਾਲੇ 'ਚ ਰੋਟੀ ਖਾਂਦੇ ਨੇ, ਸੋਨਾ ਖਾਂਦੇ ਨੇ, ਉਹ ਵੀ ਰੋ- ਰੋਟੀ ਖਾਂਦੇ ਨੇ, ਅਸੀਂ ਵੀ ਰੋਟੀ ਖਾਂਦੇ ਹਾਂ।
ਤੇ ਬਾਈ ਜੀ, ਸਵੇਰ ਦੇ ਕਿੰਨੇ ਵਜੇ ਤੋਂ ਲੈ ਕੇ ਤੁਸੀਂ ਸ਼ਾਮ ਦੇ ਕਿੰਨੇ ਵਜੇ ਤੱਕ ਕੰਮ ਕਰਦੇ ਹੋ ਇਹ?
ਸਾਰੀ ਦਿਹਾੜੀ ਜੀ, ਦਸ ਬਾਰਾਂ ਘੰਟੇ।
ਸਾਰੀ ਸਾਰੀ ਦਿਹਾੜੀ ਕਰਦੇ ਹੋ? ਐਡੀ ਧੁੱਪ ਹੋਵੇ ਜਾਂ ਬੱਦਲ ਮੀਂਹ ਹੋਵੇ, ਹੈਂ?
ਹਾਂਜੀ, ਜਿਹਦਾ ਮੀਂਹ ਹਨੇਰੇ, ਜਿੰਨਾ ਮਰਜ਼ੀ ਗਰਮੀ ਹੋਵੇ, ਸਰਦੀ ਹੋਵੇ, ਬੱਚਿਆਂ ਪਰਿਵਾਰ ਨੂੰ ਤਾਂ ਪਾਲਣਾ ਹੀ ਹੈ। ਹੁਣ ਘਰ ਬੈਠੇ ਰਵਾਂਗੇ ਤੇ ਰੋ ਅਸੀਂ ਕਿਹੜਾ ਰੋਟੀ, ਅੱਜ ਕੱਲ੍ਹ ਭੈਣ ਭਰਾ ਰਿਸ਼ਤੇਦਾਰ ਤੇ ਕੋਈ ਰੋਟੀ ਦਿੰਦਾ ਨਹੀਂ ਜੀ, ਨਾ ਕੋਈ ਪੈਸੇ ਦਿੰਦਾ।
ਜਿਵੇਂ ਜ਼ਿਆਦਾ ਬੱਦਲ ਹੋਵੇ ਜਾਂ ਮੀਂਹ ਪੈਂਦਾ ਹੋਵੇ, ਉਦੋਂ ਦਿੱਕਤ ਨਹੀਂ ਹੁੰਦੀ, ਜਾਂ ਜਦੋਂ ਬਹੁਤ ਜ਼ਿਆਦਾ ਠੰਡ ਹੁੰਦੀ ਹੈ, ਬਹੁਤ ਜ਼ਿਆਦਾ ਗਰਮੀ ਹੁੰਦੀ ਹੈ?
ਨਹੀਂ, ਆਪਣੇ ਮਿਹਨਤ ਕਰੀਦੀ ਜੀ, ਜਿੰਨਾ ਮਰਜ਼ੀ ਜਿਹੋ ਜਿਹਾ ਮਰਜ਼ੀ ਮੌਸਮ ਹੋਵੇ।
ਅੱਜ ਦੇ ਟਾਈਮ 'ਚ ਤਾਂ ਐਂ ਆ ਨਾ ਵੀ ਬੱਚੇ ਇੰਨੀ ਧੁੱਪ ਦੇ ਵਿੱਚ ਏਸੀਆਂ 'ਚ ਬੈਠੇ ਹੋਏ ਆ, ਵੀਡੀਓ ਵੀਡੀਓ ਗੇਮ ਖੇਡਦੇ ਰਹਿੰਦੇ ਆ, ਤਾਂ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਅਮੀਰ ਲੋਕ ਆ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਤੁਸੀਂ ਜਿਵੇਂ ਤੁਸੀਂ ਨਾ ਜਿਵੇਂ ਜੇ ਤੁਸੀਂ ਭਾਵੇਂ ਤੁਸੀਂ ਬੱਚੇ ਆ, ਚਲੋ ਬੱਚਿਆਂ ਦੇ ਚਲੋ ਕੋਈ ਗੱਲ ਨਹੀਂ, ਚਲੋ ਉਹਨਾਂ ਦਾ ਕੰਮ ਹੈ ਬੈ- ਬੈਠਣਾ। ਜਿਹੜੇ ਵੱਡੇ ਨੇ, ਜਿਹੜੇ ਪੜ੍ਹੇ ਲਿਖੇ ਨੇ, ਅੱਜ ਕੱਲ੍ਹ ਐਸ਼ ਪ੍ਰਸਤੀ ਨਾ ਕਰੋ, ਮਿਹਨਤ ਕਰੋ, ਕਿਉਂਕਿ ਸੁੱਖ ਬੰਦੇ ਨੂੰ ਅੱਜ ਕੱਲ੍ਹ ਆਪਣੇ ਸਰੀਰ ਨੂੰ ਸੁੱਖ ਨਹੀਂ ਦੇਣਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ।
ਮੈਂ ਦੇਖ ਸਕਦਾ ਤੁਹਾਡੀ ਅੱਖਾਂ 'ਚ ਹੰਝੂ ਜਿਹੇ ਆ ਗਏ ਨੇ ਥੋੜ੍ਹੇ ਜਿਹੇ, ਸੈਡ ਜਿਹੇ ਹੋ ਗਏ ਤੁਸੀਂ।
ਹਾਂ ਜੀ,
ਤੇ ਬਾਈ ਜੀ, ਕਿੰਨਾ ਕਮਾ ਲੈਂਦੇ ਹੋ ਤੁਸੀਂ ਦਿਨ ਦੇ ਵਿੱਚ?
ਉਹੀ ਕਦੀ ਦੋ ਤਿੰਨ ਸੌ, ਕਦੀ ਚਾਰ ਪੰਜ ਸੌ ਬਣ ਜਾਂਦਾ।
ਮਤਲਬ ਘਰ ਗੁਜ਼ਾਰਾ ਹੋ ਜਾਵੇ ਇੰਨਾ ਕੁ ਬਣ ਜਾਂਦਾ।
ਘਰ ਤੋਂ ਗੁਜ਼ਾਰਾ, ਰੋਟੀ ਦਾ ਖਰਚਾ ਮਿਲ ਜਾਂਦਾ।
ਤੇ ਅਖੀਰ ਦੇ ਵਿੱਚ ਕੀ ਸੰਦੇਸ਼ ਜਾਣਾ ਦੇਣਾ ਚਾਹੋਗੇ ਆਪਣੇ ਪੰਜਾਬੀ ਭਰਾਵਾਂ ਨੂੰ, ਜਿਹੜੇ ਮਤਲਬ ਹਲੇ ਵੀ ਘਰੇ ਬਹਿੰਦੇ ਨੇ ਸ਼ਰਮਿੰਦਗੀ ਨਾਲ ਵੀ ਕੰਮ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਕਿ ਤੁਸੀਂ ਮਿਹਨਤ ਕਰੋ, ਨਸ਼ੇ ਨਾ ਕਰੋ, ਕਿਉਂਕਿ ਪੰਜਾਬ ਅੱਜ ਕੱਲ੍ਹ ਦੇ ਮੁੰਡੇ ਪੜ੍ਹ ਲਿਖ ਕੇ ਨਸ਼ੇ ਕਰਦੇ ਨੇ। ਸਗੋਂ ਤੁਸੀਂ ਪੜ੍ਹ ਲਿਖ ਕੇ ਤੁਸੀਂ ਭਾਵੇਂ ਜੇ ਵਾਹਿਗੁਰੂ ਕਰੇ ਸਗੋਂ ਨੌਕਰੀਆਂ ਕਰੋ ਸਰਕਾਰੀ, ਜੇ ਨਾ ਕੋਈ ਨਹੀਂ ਕੰਮ ਸਰਕਾਰੀ ਨੌਕਰੀ ਨਹੀਂ ਮਿਲਦੀ, ਨਸ਼ੇ ਨਾ ਕਰੋ, ਮਿਹਨਤ ਕਰੋ, ਕਿਰਤ ਕਮਾਈ।
ਕਿਰਤ ਦੀ ਕਮਾਈ ਤੋਂ ਉੱਤੇ ਕੁਛ ਨਹੀਂ।
ਵਾਹਿਗੁਰੂ ਨੇ ਕਿਹਾ ਸੀ, ਗੁਰੂ ਗੋ ਬਾਬਾ ਜੀ ਗੁਰੂ ਗੁਰੂ ਨਾਨਕ ਦੇਵ ਜੀ ਨੇ ਆਖਿਆ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਕਿਰਤ ਕਰੋ ਕਿ ਮਿਹਨਤ ਕਰੋ, ਨਸ਼ੇ ਨਾ ਕਰੋ, ਮਿਹਨਤ ਦੀ ਕਮਾਈ ਖਾਓ, ਨਸ਼ੇ ਨਾ ਕਰੋ।
ਸੋ ਦੋਸਤੋ, ਜਿਵੇਂ ਕਿ ਆਪੇ ਬਾਈ ਜੀ ਨਾਲ ਗੱਲਬਾਤ ਕੀਤੀ ਵੀ ਉਹ ਸ਼- ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਕੰਮ ਕਰਦੇ ਨੇ, ਚਾਹੇ ਗਰਮੀ ਹੋਵੇ, ਸਰਦੀ ਹੋਵੇ, ਕੁਛ ਵੀ ਹੋਵੇ। ਸੋ ਤੁਸੀਂ ਵੀ ਮਤਲਬ ਮਿਹਨਤ ਕਰੋ ਤੇ ਕਮਾਈ ਕਰੋ ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤੇ ਬਾਈ ਦੀ ਸਪੋਰਟ ਕਰੋ ਤੇ ਕਮੈਂਟਾਂ ਵਿੱਚ ਤੁਸੀਂ ਵੀ ਦੱਸੋ ਤੁਹਾਡੇ ਕੀ ਵਿਚਾਰ ਨੇ ਇਸ ਬਾਈ ਜੀ ਦੇ ਕੰਮ ਨੂੰ ਲੈ ਕੇ। ਸੋ ਇਹੋ ਜਿਹੀ ਹੋਰ ਵੀਡੀਓਜ਼ ਨਾਲ ਜੁੜੇ ਰਹੋ love punjab ਦੇ ਨਾਲ। ਮੇਰਾ ਨਾਮ ਸਨਮਦੀਪ ਸਿੰਘ, ਕੈਮਰਾ ਪਰਸਨ ਤੇਜਵੀਰ ਸਿੰਘ ਦੇ ਨਾਲ।